ਬੋਲੇ ਸੋ ਨਿਹਾਲ।
ਅਕਾਲ ਤਖ਼ਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖ਼ਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖ਼ਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ। ਬੋਲੇ ਸੋ ਨਿਹਾਲ।
ਹੈਲੋ। ਹਾਂਜੀ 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 ਹਾਂਜੀ। ਡੇਟਸ ਹੁਣ ਤਾਂ ਅੱਗੇ ਆਉਣਗੀਆਂ ਜੀ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਤੁਸੀਂ ਕਿਹੜਾ ਸੈਂਟਰ ਵਿਜ਼ਿਟ ਕਰ ਸਕਦੇ ਹੋ? ਅਪ੍ਰੈਲ ਦੇ ਵਿੱਚ ਜਾਣਗੀਆਂ ਜੀ ਅੱਗੇ ਫਿਰ ਤਾਂ। ਹੈਲੋ। ਹੈਲੋ। ਕੌਣ ਜੀ? ਬਸ ਦੋ ਮਿੰਟ ਰੁਕੋ ਜੀ, ਆ ਗਏ।
ਅੱਜ ਉਹ ਪੰਜ ਮੈਂਬਰੀ ਕਮੇਟੀ ਆ ਰਹੀ ਹੈ ਸੰਗਰੂਰ ਜ਼ਿਲ੍ਹੇ ਦੀ ਭਰਤੀ ਕਰ। ਉਹ ਠੀਕ ਹੋ ਆਸੀ ਕੀ ਜੋ ਹੈ, ਮੈਂ ਤਿੰਨ ਮਹੀਨੇ ਬਾਅਦ ਜਾ ਨਹੀਂ ਹੋ ਗਏ।
ਦੇਖੋ ਜੀ, ਜਿਹੜਾ ਅੱਜ ਦਾ ਪ੍ਰੋਗਰਾਮ ਆ, ਇਹ ਜਿਹੜਾ ਅਕਾਲ ਤਖ਼ਤ ਵ- ਵੱਲੋਂ ਜਿਹੜਾ ਹੁਕਮ ਹੋਇਆ ਪੰਜ ਮੈਂਬਰੀ ਕਮੇਟੀ ਨੂੰ ਨਵੀਂ ਭਰਤੀ ਸ਼ੁਰੂ ਕਰਨ ਲਈ, ਉਹਦੇ ਸੰਬੰਧੀ ਜਿਹੜਾ ਹਲਕਾ ਦਿੜ੍ਹਬੇ ਦੇ ਇਧਰੋਂ ਪਚਵੰਜਾ ਪਿੰਡਾਂ ਦੇ ਜਿਹੜੇ ਵਰਕਰ ਆਪਣੇ ਆਪ ਹੁੰਮ ਹੁਮਾ ਕੇ ਇੱਥੇ ਪਹੁੰਚੇ ਨੇ, ਕਿਉਂਕਿ ਉਤਸ਼ਾਹ ਲੋਕਾਂ ਦੇ ਵਿੱਚ ਜਿਹੜੀ ਅਕਾਲ ਤਖਤ ਵੱਲੋਂ ਹੁਕਮ ਹੋਇਆ। ਦੇਖੋ, ਅਕਾਲ ਪੁਰਖ ਵੱਲੋਂ ਕੋਈ ਜਿਹੜੀ ਕਲਾ ਵਰਤੀ ਹੈ, ਕਿਵੇਂ ਆਪਾਂ ਨੂੰ ਮਤਲਬ ਪੰਜ ਪ੍ਰਧਾਨੀ ਦੇ ਵਿੱਚ ਪੰਜ ਮੈਂਬਰ ਜਿਹੜੇ ਉਹ ਅੱਜ ਜਿਹੜੀ ਭਰਤੀ ਸ਼ੁਰੂ ਕਰਨ ਲਈ ਸੰਗਰੂਰ ਕੈਲੀਫੋਰਨੀਆ ਪਹੁੰਚ ਜਾ ਰਹੇ ਨੇ, ਉਹਦੇ ਸੰਬੰਧੀ ਜਿਹੜੀ ਅੱਜ ਭਰਤੀ ਮੁਹਿੰਮ ਹੈ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਜਿਹੜੀ ਸ਼ੁਰੂ ਹੋ ਰਹੀ ਹੈ ਪੰਜ ਮੈਂਬਰੀ ਕਮੇਟੀ ਵੱਲੋਂ, ਉਹਦੇ ਸੰਬੰਧੀ ਜਿਹੜੇ ਅੱਜ ਹਲਕਾ ਦਿੜਬਾ ਦੇ ਸਾਰੇ ਵਰਕਰ ਹੁੰਮ ਹਮਾ ਕੇ ਆਏ ਨੇ, ਇੱਥੇ ਇਕੱਠੇ ਹੋਏ ਨੇ। ਤੇ ਇਹ ਸਾਡੇ ਮਤਲਬ ਕਰਨ ਘੁਮਾਣ ਜਥੇਦਾਰ ਤੇਜਾ ਸਿੰਘ ਕਮਾਲਪੁਰ, ਹਰਦੇਵ ਗੁੱਜਰਾਂ ਜੀ, ਭਗਵਾਨ ਸਾਡੇ ਢੰਡੋਲੀ ਜੀ ਤੇ ਹੋਰ ਜਿੰਨੇ ਵੀ ਸਾਰੇ ਅਹ, ਅਹੁਦੇਦਾਰ ਨੇ ਸਾਡੇ ਹਲਕੇ ਦੇ, ਉਹਨਾਂ ਦੀ ਰਹਿਨਮਾਈ ਹੋਈ ਤਾਂ ਆਪਣੇ ਆਪ ਜਿਹੜਾ ਹਜੂਮ ਹੈ ਸਾਡਾ ਜਿਹੜਾ ਵਰਕਰਾਂ ਦਾ, ਉਹ ਇੱਥੇ ਇਕੱਠਾ ਹੋਇਆ ਤੇ ਉੱਥੇ ਜਾ ਰਹੇ ਨੇ ਜੀ।
ਜਿਹੜਾ ਇਹ ਜਥਾ ਦਿੜਬੇ ਤੋਂ ਰਵਾਨਾ ਹੋ ਕੇ ਜੀ ਕਿਹੜੇ ਤੇ ਜਾ ਰਿਹਾ ਜੀ ਇਹ ਜਥਾ?
ਇਹ ਕੈਲੀਫੋਰਨੀਆ ਪੈਲਸ ਦੇ ਵਿੱਚ ਅੱਜ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਆ ਕੇ ਸੰਬੋਧਨ ਵੀ ਕਰਨਾ ਹੈ ਤੇ ਉੱਥੋਂ ਜਿਹੜੀ ਅੱਜ ਜ਼ਿਲ੍ਹਾ ਸੰਗਰੂਰ ਦੀ ਹੈ ਜਿਹੜੀ ਉਹ ਸ਼ੁਰੂਆਤ ਹੋਣੀ ਜਾ ਰਹੀ ਹੈ ਜੀ ਨਵੀਂ ਭਰਤੀ ਦੇ ਸੰਬੰਧ ਵਿੱਚ। ਉਸ ਸੰਬੰਧ ਵਿੱਚ ਜਿਹੜੀ ਸੰਗਤ ਹੈ ਬੜੇ ਉਤਸ਼ਾਹ ਨਾਲ ਉੱਥੇ ਪਹੁੰਚ ਰਹੀ ਹੈ ਆਪ ਮੁਹਾਰੇ।
ਹਾਂਜੀ ਭਗਵਾਨ ਜੀ, ਕੀ ਪ੍ਰੋਗਰਾਮ ਅੱਜ ਦਾ, ਜਿਹੜਾ ਜਥਾ ਜਾ ਰਿਹਾ, ਕਿੱਥੇ ਦਾ ਰਵਾਨਾ?
ਜਿਹੜਾ ਅੱਜ ਦਾ ਪ੍ਰੋਗਰਾਮ ਆ, ਬਾਈ ਕਰਨ ਕਮਾਲ ਹੋਰਾਂ ਦੀ ਅਗਵਾਈ ਦੇ ਵਿੱਚ, ਬਾਈ ਰਣਧੀਰ ਸਿੰਘ ਸੰਗੂਰਾਂ ਦੀ ਅਗਵਾਈ ਦੇ ਵਿੱਚ, ਹੋਰ ਸਾਰੀ ਸਾਡੇ ਤੇਜਾ ਸਿੰਘ ਕਮਾਲਪੁਰ ਸਿੰਘ ਕਮਾਲਪੁਰ ਜੀ, ਜਿਹੜੀ ਸਾਡੀ ਜਥੇਬੰਦੀ ਦੀ ਅਗਵਾਈ ਦੇ ਵਿੱਚ ਸਾਰੇ ਵਰਕਰ ਦੇ ਸਹਿਯੋਗ ਦੇ ਨਾਲ ਜਿਹੜੀ ਮਤਲਬ ਅਕਾਲ ਤਖਤ ਦੀ ਵਸੀਅਤ ਤੋਂ ਦੋ ਤਰੀਕ ਨੂੰ ਫੈਸਲਾ ਹੋਇਆ ਸੀ ਵੀ ਅਕਾਲ ਤਖਤ ਨੇ ਕਿਹਾ ਸੀ ਭਰਤੀ ਕਰਨੀ ਹੈਗੀ ਅਕਾਲੀ ਦਲ ਦੀ, ਉਹਦੇ ਸੰਬੰਧ ਵਿੱਚ ਡਿਸਟ੍ਰਿਕਟ ਜ਼ਿਲ੍ਹੇ ਸੰਗਰੂਰ ਦੀ ਭਰਤੀ ਵੀ ਅੱਜ ਕੈਲੀਫੋਰਨੀਆ ਪੈਲਸ ਦੇ ਵਿੱਚ ਢੀਂਡਸਾ ਸਾਹਿਬ ਵੱਲੋਂ ਰੱਖਿਆ ਗਿਆ ਫੰਕਸ਼ਨ ਹੈ, ਉੱਥੇ ਜਾਵਾਂਗੇ ਸਾਰੇ। ਉੱਥੇ ਜਾ ਕੇ ਸਾਡੀ ਸਾਡੀ ਪੰਜ ਮੈਂਬਰੀ ਕਮੇਟੀ ਆਉਣਗੇ, ਅੱਜ ਜਿਹੜਾ ਜ਼ਿਲ੍ਹਾ ਸੰਗਰੂਰ ਦੀ ਭਰਤੀ ਦਾ ਆਗਾਜ਼ ਕਰਨਗੇ। ਅਸੀਂ ਸਾਰੇ ਆਪਣੀ ਭਰਤੀ ਦੀ ਮੈਂਬਰਸ਼ਿਪ ਲੈਣ ਵਾਸਤੇ ਦਿੜਬਾ ਹਲਕੇ ਵੱਲੋਂ ਪੂਰੇ ਜੋਸ਼ ਖਰੋਸ਼ ਨਾਲ ਜਾ ਰਹੇ ਹਾਂ ਜੀ।